ਲਓ ਜੀ, ਤੁਹਾਡਾ ਸਵਾਲ ਸੀਗਾ ਕਿ ਬਿਨਾਂ ਹਰਮੋਨੀਅਮ ਤੋਂ ਰਿਆਜ਼ ਕਿਵੇਂ ਕਰੀਏ, ਕੋਈ ਐਪ ਦੱਸੋ ਕਿ ਕਿਸ ਤਰੀਕੇ ਨਾਲ। ਐਪਲ ਦੇ ਵਿੱਚ ਤੁਸੀਂ ਇੱਧਰ ਜਾਓ ਐਪ ਸਟੋਰ ਤੇ, ਜਾਂ ਐਂਡਰੋਇਡ ਵੀ ਤੁਸੀਂ ਜਿੱਥੋਂ ਐਪਾਂ ਡਾਊਨਲੋਡ ਕਰਦੇ ਆ ਉੱਥੇ ਜਾ ਕੇ, ਜਦੋਂ ਇਹਦੇ ਤੇ ਦੇਖੋ ਮੈਂ ਕਲਿੱਕ ਕਰਦਾ, ਉੱਪਰ ਤੁਸੀਂ ਕੀ ਸਰਚ ਦੇ ਵਿੱਚ ਜਾ ਕੇ ਆਪਾਂ ਲਿਖਣਾ ਆ Dhwani Tanpura। ਕੀ ਲਿਖਣਾ ਹੈ? Dhwani Tanpura। ਉੱਪਰ ਆ ਗਿਆ ਜੀ, ਦੇਖੋ Dhwani Tanpura। ਆਪਾਂ ਇਹਦੇ ਤੇ ਸਿਲੈਕਟ ਕੀਤਾ, ਉਹ ਉੱਪਰ ਵੈਸੇ ਡਾਊਨਲੋਡ ਹੀ ਹੈ, ਇਹਨੂੰ ਮੈਂ ਤੁਹਾਨੂੰ ਖੋਲ੍ਹ ਕੇ ਦਿਖਾ ਦਿੰਦਾ। ਓਪਨ ਜਦੋਂ ਕੀਤਾ ਤਾਂ C sharp scale ਤੇ ਆਲਰੇਡੀ ਸੈੱਟ ਹੈਗਾ। ਮੁੰਡਿਆਂ ਦਾ ਸਕੇਲ C sharp ਹੁੰਦਾ ਤੇ ਕੁੜੀਆਂ ਦਾ ਜਿਹੜਾ ਸਕੇਲ ਹੁੰਦਾ ਉਹ ਹੁੰਦਾ G sharp. ਠੀਕ ਹੈ ਜੀ, ਆਪਦੇ ਆਪਦੇ ਸਕੇਲ ਤੇ ਜਿਹੜੀਆਂ ਕੁੜੀਆਂ ਨੇ ਉਹ ਆਪਦੇ ਸਕੇਲ ਤੋਂ ਰਿਆਜ਼ ਕਰਨ, ਮੁੰਡੇ ਆਪਦੇ ਸਕੇਲ ਤੋਂ ਰਿਆਜ਼ ਕਰਨ। ਸੋ ਤੁਸੀਂ ਦੇਖੋ, ਹੁਣ ਆਪਾਂ ਇਹਦੇ ਤੇ ਤੁਹਾਨੂੰ ਗਾ ਕੇ ਵੀ ਦਿਖਾਉਣੇ ਆ। ਸਾ ਆ ਸਾ ਦੀ ਪ੍ਰੈਕਟਿਸ ਕਰ ਸਕਦੇ ਆ। ਜੇ ਕਿਸੇ ਨੇ ਕੋਈ ਗੀਤ ਗਜ਼ਲ ਗਾਉਣਾ ਤਾਂ ਉਹ ਵੀ ਗਾ ਸਕਦਾ, ਜਿਹੜਾ ਤਾਨਪੁਰੇ ਤੇ ਆਲਰੇਡੀ ਗਾ ਲੈਂਦਾ। ਸਾਨੂੰ ਇੱਕ ਪਲ ਚੈਨ ਨਾ ਆਵੇ, ਸਾਨੂੰ ਇੱਕ ਪਲ ਚੈਨ ਨਾ ਆਵੇ, ਸੱਜਣਾ ਤੇਰੇ ਬਿਨਾਂ, ਸੱਜਣਾ ਤੇਰੇ ਬਿਨਾਂ। ਸੋ ਜੇ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਅੱਗੇ ਦੀ ਅੱਗੇ ਸ਼ੇਅਰ ਕਰੋ।